ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ 1675 ਈਸਵੀ ਵਿੱਚ ਗੁਰੂ ਤੇਗ ਬਹਾਦੁਰ ਜੀ ਨੂੰ ਸ਼ਹੀਦ ਕੀਤਾ ਗਿਆ, ਉਸ ਵਕਤ ਹਰ ਪਾਸੇ ਡਰ ਅਤੇ ਸਹਿਮ ਦਾ ਮਾਹੌਲ ਸੀ। ਸ਼ਾਹੀ ਕਹਿਰ ਆਪਣੇ ਸਿਖਰ ਤੇ ਸੀ। ਗੁਰੂ ਤੇਗ ਬਹਾਦੁਰ ਜੀ ਦੇ ਨਾਲ ਅਨੰਦਪੁਰ ਸਾਹਿਬ ਤੋਂ ਆਏ ਪੰਜ ਸਿੰਘਾਂ ਵਿੱਚੋਂ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਕੇ, ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਅਤੇ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਗਾ ਕੇ ਸ਼ਹੀਦ ਕਰ ਦਿੱਤਾ ਗਿਆ। ਦਿੱਲੀ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਮੁਨਾਦੀ ਕੀਤੀ ਗਈ ਕਿ ਲੋਕ ਚਾਂਦਨੀ ਚੌਂਕ ਪਹੁੰਚ ਕੇ ਆਪਣੀਆਂ ਅੱਖਾਂ ਨਾਲ ਦੇਖ ਲੈਣ ਕਿ ਸ਼ਾਹੀ ਹੁਕਮ ਨਾ ਮੰਨਣ ਵਾਲਿਆਂ ਦਾ ਕੀ ਅੰਜਾਮ ਹੁੰਦਾ ਹੈ। ਸ਼ਾਹੀ ਜ਼ੁਲਮ ਦਾ ਨਜ਼ਾਰਾ ਦੇਖਣ ਲਈ ਹਜ਼ਾਰਾਂ ਲੋਕ ਇਕੱਠੇ ਹੋਏ ਸਨ। ਗੁਰੂ ਜੀ ਦੀ ਸ਼ਹੀਦੀ ਤੋਂ ਬਾਅਦ ਉਸ ਥਾਂ ਤੇ ਸਖਤ ਪਹਿਰਾ ਲਗਾ ਦਿੱਤਾ ਗਿਆ ਤਾਂ ਕਿ ਕੋਈ ਗੁਰੂ ਜੀ ਦੇ ਸਰੀਰ ਨੂੰ ਚੁੱਕ ਕੇ ਨਾ ਲੈ ਜਾਵੇ। ਕੁਦਰਤ ਦੀ ਐਸੀ ਹਨੇਰੀ ਝੁੱਲੀ ਕਿ ਜਨਤਾ ਡਰਦੀ ਆਪਣੇ ਘਰਾਂ ਨੂੰ ਭੱਜ ਗਈ। ਭਗਦੜ ਨਾਲ ਕੱਚੀ ਸੜਕ ਤੇ ਉੱਡਦੀ ਧੂਲ ਮਿੱਟੀ ਵਿੱਚ ਗੁਰੂ ਕੇ ਸੂਰਮਿਆਂ ਨੇ ਗੁਰੂ ਜੀ ਦੇ ਸ਼ੀਸ਼ ਅਤੇ ਧੜ ਦੋਨੋਂ ਅਲੋਪ ਕਰ ਦਿੱਤੇ। ਭਾਈ ਜੇਤਾ ਜੀ ਨੇ ਆਪਣਾ ਭੇਖ ਬਦਲ ਕੇ ਬੜੀ ਹੀ ਸੂਝ ਦੇ ਨਾਲ ਗੁਰੂ ਜੀ ਦਾ ਸ਼ੀਸ਼ ਆਪਣੇ ਦੁਸ਼ਾਲੇ ਵਿੱਚ ਲਪੇਟ ਲਿਆ। ਭਾਈ ਜੇਤਾ ਜੀ ਦੇ ਨਾਲ ਭਾਈ ਊਦਾ ਜੀ ਅਤੇ ਭਾਈ ਨਾਨੂ ਜੀ ਵੀ ਸਨ। ਗੁਰੂ ਜੀ ਦਾ ਸ਼ੀਸ਼ ਅਨੰਦਪੁਰ ਸਾਹਿਬ ਪਹੁੰਚਾਉਣ ਦੇ ਲਈ ਆਪ ਜੀ ਨੇ ਪਹਿਲਾ ਪੜਾਅ ਤੜਾਵੜੀ ਕੀਤਾ। ਆਪ ਜੀ ਨੇ ਇੱਕ ਗੁਰਸਿੱਖ ਭਾਈ ਦੇਵਾ ਰਾਮ ਦੇ ਘਰ ਰਾਤ ਗੁਜ਼ਾਰੀ। ਉੱਥੋਂ ਚੱਲ ਕੇ ਅੱਗੇ ਆਪ ਅੰਬਾਲੇ ਭਾਈ ਰਾਮ ਦੇਵਾ ਜੀ ਦੇ ਘਰ ਅਗਲੀ ਰਾਤ ਵਿਸ਼ਰਾਮ ਕੀਤਾ। ਉੱਥੋਂ ਚੱਲ ਕੇ ਅੱਗੇ ਆਪ ਗੁਰੂ ਘਰ ਦੇ ਸ਼ਰਧਾਲੂ ਦਰਗਾਹੀ ਸ਼ਾਹ ਦੀ ਕੁਟੀਆ ਦੇ ਵਿੱਚ ਇੱਕ ਰਾਤ ਨਾਭਾ ਰੁਕੇ। ਗੁਰੂ ਜੀ ਦੇ ਸ਼ੀਸ਼ ਆਉਣ ਦੀ ਖਬਰ ਪਹਿਲਾਂ ਹੀ ਅਨੰਦਪੁਰ ਸਾਹਿਬ ਪੁੱਜ ਗਈ ਸੀ। ਇਸ ਲਈ ਅਨੰਦਪੁਰ ਸਾਹਿਬ ਤੋਂ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ, ਮਾਮਾ ਕਿਰਪਾਲ ਜੀ, ਧੰਨ Guru Gobind Singh Ji ਅਤੇ ਗੁਰੂ ਕੀਆਂ ਸੰਗਤਾਂ ਕੀਰਤਪੁਰ ਪੁੱਜ ਗਈਆਂ ਅਤੇ ਗੁਰੂ ਜੀ ਦੇ ਸ਼ੀਸ਼ ਦੇ ਦਰਸ਼ਨ ਕੀਤੇ। Guru Gobind Singh Ji ਨੇ ਪਿਤਾ ਗੁਰੂ ਤੇਗ ਬਹਾਦੁਰ ਜੀ ਦੇ ਸ਼ੀਸ਼ ਦੇ ਦਰਸ਼ਨ ਕਰਕੇ ਸ਼ੀਸ਼ ਝੁਕਾ ਕੇ ਨਮਸਕਾਰ ਕੀਤੀ ਅਤੇ ਭਾਈ ਜੇਤਾ ਜੀ ਨੂੰ ਆਪਣੇ ਸੀਨੇ ਨਾਲ ਲਗਾ ਕੇ ਵਚਨ ਕੀਤੇ, "ਰੰਗਰੇਟੇ ਗੁਰੂ ਕੇ ਬੇਟੇ।" ਕਰਤਾਰਪੁਰ ਤੋਂ ਗੁਰੂ ਜੀ ਦਾ ਸ਼ੀਸ਼ ਇੱਕ ਸੁੰਦਰ ਪਾਲਕੀ ਵਿੱਚ ਸੁਸ਼ੋਭਿਤ ਕਰਕੇ ਸੰਗਤਾਂ ਕੀਰਤਨ ਕਰਦੀਆਂ ਅਨੰਦਪੁਰ ਸਾਹਿਬ ਪੁੱਜੀਆਂ। Guru Gobind Singh Ji ਨੇ ਪਾਵਨ ਸ਼ੀਸ਼ ਦੀਆਂ ਪਰਿਕਰਮਾ ਕੀਤੀਆਂ ਅਤੇ ਪਾਵਨ ਸ਼ੀਸ਼ ਨੂੰ ਨਤਮਸਤਕ ਹੋਏ ਅਤੇ ਨੌਵੇਂ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਕੀਤਾ। ਇਸ ਥਾਂ ਤੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸੁਸ਼ੋਭਿਤ ਹੈ। ਇਸ ਮਹਾਨ ਕਾਰਜ ਨੂੰ ਪੂਰਾ ਕਰਨ ਵਿੱਚ ਭਾਈ ਜੇਤਾ ਜੀ ਨੇ ਨਿਡਰਤਾ ਅਤੇ ਬਹਾਦੁਰੀ ਦਾ ਸਬੂਤ ਦਿੱਤਾ। 1699 ਦੀ ਵਿਸਾਖੀ ਤੇ Guru Gobind Singh Ji ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਭਾਈ ਜੇਤਾ ਜੀ ਭਾਈ ਜੀਵਨ ਸਿੰਘ ਜੀ ਹੋ ਗਏ। ਆਪ ਇੱਕ ਮਹਾਨ ਜਰਨੈਲ, ਲਿਖਾਰੀ ਅਤੇ ਕਵੀ ਸਨ। Guru Gobind Singh Ji ਦੀਆਂ ਸਾਰੀਆਂ ਜੰਗਾਂ ਵਿੱਚ ਆਪ ਜੀ ਨੇ ਹਿੱਸਾ ਲਿਆ।
ਅਖੀਰ ਚਮਕੌਰ ਦੇ ਯੁੱਧ ਵਿੱਚ ਆਪਣੀ ਸ਼ੂਰਵੀਰਤਾ ਦਾ ਕਮਾਲ ਦਿਖਾਉਂਦੇ ਹੋਏ ਆਪ ਸ਼ਹੀਦੀਆਂ ਪਾ ਗਏ। ਗੁਰੂ ਤੇਗ ਬਹਾਦੁਰ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਉਣ ਲਈ ਆਪ ਜੀ ਦੀ ਨਿਡਰਤਾ ਅਤੇ ਬਹਾਦੁਰੀ ਨੂੰ ਸਿੱਖ ਪੰਥ ਸਦਾ ਹੀ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।